ਦੋਸਤੋ, ਅੱਜ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਪੁਲਵਾਮਾ ਦੇ ਵਿੱਚ ਹਮਲਾ ਹੋਇਆ ਏ, ਤਾਂ ਜਿਹੜਾ ਦੂਜੇ ਪਾਸੇ ਗੋਦੀ ਮੀਡੀਆ ਇਹਦੇ ਬਾਰੇ ਗਲਤ ਰੰਗਤ ਦੇ ਰਿਹਾ ਏ। ਆਜ਼ਾਦ ਜੀ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹ ਜਿਹੜਾ ਗੋਦੀ ਮੀਡੀਆ ਹੈ, ਇਹਨੂੰ ਸਿਰਫ ਮਸਾਲਾ ਚਾਹੀਦਾ, ਚਾਹੇ ਕਿੰਨਾ ਮਰਜ਼ੀ ਵੱਡਾ ਨੁਕਸਾਨ ਹੋ ਜੇ। ਹੁਣ ਦੇਖੋ, ਸਭ ਤੋਂ ਵੱਧ ਜ਼ੋਰ ਇਸ ਗੱਲ ਤੇ ਕੁਝ ਜਿਹੜਾ ਵਿਕਾਊ ਮੀਡੀਆ ਉਹ ਲਾ ਰਿਹਾ ਵੀ ਧਰਮ ਪੁੱਛ ਕੇ ਗੋਲੀ ਮਾਰੀ, ਧਰਮ ਪੁੱਛ ਕੇ ਗੋਲੀ ਮਾਰੀ, ਧਰਮ ਪੁੱਛ ਕੇ ਗੋਲੀ ਮਾਰੀ। ਇਹ ਕਿਉਂ ਇੰਨਾ ਵੱਡਾ ਜ਼ੋਰ ਇੱਕੋ ਗੱਲ ਤੇ ਲਾ ਰਹੇ ਨੇ? ਉਹਦਾ ਕਾਰਨ ਪ੍ਰਦੀਪ ਜੀ ਇਹ ਆ, ਅਸਲ ਦੇ ਵਿੱਚ ਭਾਰਤ ਦੇ ਵਿੱਚ ਇੱਕ ਘਟੀਆ ਸਿਆਸਤ ਚੱਲਦੀ ਆ, ਜਿਹੜੀ ਨਫ਼ਰਤ ਦੀ ਸਿਆਸਤ ਆ। ਔਰ ਇਹ ਜਿਹੜਾ ਗੋਦੀ ਮੀਡੀਆ ਨਾ, ਉਹਨੂੰ ਇਹੋ ਜਿਹਾ ਮਸਾਲਾ ਚਾਹੀਦਾ। ਇਹ ਮੀਡੀਆ ਇਹ ਕਿਉਂ ਨਹੀਂ ਦੱਸਦਾ ਕਿ ਜੇਕਰ ਕਿਸੇ ਬੇਵਕੂਫਾਂ ਨੇ, ਘਟੀਆ ਲੋਕਾਂ ਨੇ ਉੱਥੇ ਇਹ ਗੋਲੀ ਚਲਾਈ ਆ, ਤਾਂ ਜਿਹੜੇ ਲੋਕ ਆਪਣੇ ਮੋਢਿਆਂ ਤੇ ਚੁੱਕ ਚੁੱਕ ਕੇ ਜ਼ਖਮੀਆਂ ਨੂੰ ਤੇ ਮਰਨ ਵਾਲਿਆਂ ਨੂੰ ਹਸਪਤਾਲਾਂ ਤੱਕ ਲੈ ਕੇ ਗਏ ਆ, ਉਹ ਕਿਹੜੇ ਧਰਮ ਦੇ ਸੀ? ਉਹਨਾਂ ਦਾ ਧਰਮ ਇਹ ਗੋਦੀ ਮੀਡੀਆ ਕਿਉਂ ਨਹੀਂ ਦੱਸਦਾ? ਤੇ ਜਿਹੜਾ ਇੱਕ ਹੁਸੈਨ ਨਾਂ ਦਾ ਨੌਜਵਾਨ ਉਹ ਕਾਤਲਾਂ ਦੇ ਨਾਲ ਭਿੜਿਆ, ਉਹਨਾਂ ਤੋਂ ਰਾਈਫਲ ਤੱਕ ਖੋਹੀ ਆ ਉਹਨੇ, ਜਿਹੜਾ ਉੱਥੋਂ ਦਾ ਹੀ ਸੀਗਾ, ਤੇ ਉਹਨਾਂ ਨੇ ਫਿਰ ਉਹਨੂੰ ਵੀ ਮਾਰ ਦਿੱਤਾ, ਉਹ ਕਿਹੜੇ ਧਰਮ ਦਾ ਸੀ? ਇਹ ਗੋਦੀ ਮੀਡੀਆ ਇਹ ਕਿਉਂ ਨਹੀਂ ਦੱਸਦਾ? ਕਿਉਂਕਿ ਅਸਲ ਦੇ ਵਿੱਚ ਇਹ ਜਿਹੜੀ ਨਫ਼ਰਤ ਦੀ ਸਿਆਸਤ ਆ, ਇਹ ਉਹਨੂੰ ਪੱਠੇ ਪਾਉਂਦੇ ਨੇ ਔਰ ਬਹੁਤ ਵੱਡਾ ਗਲਤ ਗੁਨਾਹ ਕਰ ਰਹੇ ਨੇ। ਜਿਹੜੇ ਅਸਲੀ ਸਵਾਲ ਬਣਦੇ ਨੇ, ਉਹਨਾਂ ਤੇ ਗੋਦੀ ਮੀਡੀਆ ਕਿਉਂ ਨਹੀਂ ਗੱਲ ਕਰਦਾ? ਸਵਾਲ ਸਭ ਤੋਂ ਵੱਡਾ ਇਹ ਬਣਦਾ ਕਿ ਪਹਿਲਾਂ ਤਾਂ ਇਹ ਜਿਹੜਾ ਧਰਮ ਦੇ ਨਾਂ ਤੇ, ਫਿਰਕਿਆਂ ਦੇ ਨਾਂ ਤੇ ਨਫ਼ਰਤ ਦਾ ਮਾਹੌਲ ਬਣਿਆ, ਇਹ ਬਣਾਇਆ ਕਿਹਨੇ ਆ? ਇਹਨੂੰ ਪੱਠੇ ਕਿਹਨੇ ਪਾਏ? ਇਹਨੂੰ ਪਾਣੀ ਕਿਹਨੇ ਪਾਇਆ? ਉਹ ਕਿਹੜੀ ਸਿਆਸਤ ਹੈ ਜਿਹਨੇ ਇਹ ਮਾਹੌਲ ਵੱਡਾ ਕੀਤਾ? ਕਿਤੇ ਵੀ ਕਿਸੇ ਵੀ ਤਰੀਕੇ ਨਾਲ ਜੇ ਕੋਈ ਇਨਸਾਨੀਅਤ ਦਾ ਖੂਨ ਬਹਾਉਂਦਾ ਤਾਂ ਉਹ ਗਲਤ ਹੈ। ਔਰ ਅੱਜ ਜਿਹੜੀ ਇਹ ਘਟਨਾ ਪਹਿਲਗਾਮ ਦੇ ਵਿੱਚ ਵਾਪਰੀ ਹੈ, ਸਭ ਤੋਂ ਵੱਡਾ ਸਵਾਲ ਇਹਦੇ ਤੇ ਇਹ ਆ ਕਿ ਜੇਕਰ ਅੱਜ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉੱਥੇ ਗਏ, ਤਾਂ ਉਹਨਾਂ ਦੀ ਰੱਖਿਆ ਦੇ ਲਈ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੌਜੀ ਜਵਾਨ ਤੇ ਪੁਲਿਸ ਵਾਲੇ ਲਾਏ ਸੀ। ਜੇ ਇੱਕ ਬੰਦੇ ਦੀ ਰਾਖੀ ਲਈ ਹਜ਼ਾਰਾਂ ਫੌਜੀ ਤੇ ਪੁਲਿਸ ਵਾਲੇ ਲਾਏ ਜਾ ਸਕਦੇ ਨੇ, ਤਾਂ ਫਿਰ ਜਿੱਥੇ ਹਜ਼ਾਰਾਂ ਲੋਕ ਘੁੰਮਣ ਗਏ, ਤਾਂ ਜਦੋਂ ਇਹ ਪਹਿਲਾਂ ਰੌਲਾ ਪਾਉਂਦੇ ਨੇ ਵੀ ਉੱਥੇ ਖਤਰਾ ਹੈ, ਤਾਂ ਫਿਰ ਉਸ ਜਗ੍ਹਾ ਤੇ ਇੱਕ ਵੀ ਪੁਲਿਸ ਵਾਲਾ, ਇੱਕ ਵੀ ਫੌਜ ਵਾਲਾ ਕਿਉਂ ਤੈਨਾਤ ਨਹੀਂ ਸੀ? ਕੀ ਆਮ ਲੋਕਾਂ ਦੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ? ਇਹਦਾ ਜਵਾਬ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ ਔਰ ਇਹ ਸਵਾਲ ਮੀਡੀਆ ਨੂੰ ਪੁੱਛਣਾ ਚਾਹੀਦਾ।
ਉੱਥੇ ਜਦੋਂ ਇਹ ਘਟਨਾ ਵਾਪਰੀ ਹੈ ਤਾਂ ਦੱਸਿਆ ਜਾ ਰਿਹਾ ਵੀ ਉਹ ਜਿਹੜੇ ਸਿਰ ਫਿਰੇ ਗੁੰਮਰਾਹ ਹੋਏ ਵਿਅਕਤੀ ਸੀ ਜਿਨ੍ਹਾਂ ਨੇ ਇਹ ਦਰਦਨਾਕ ਘਟਨਾ ਕੀਤੀ ਹੈ, ਤਾਂ ਕਹਿੰਦੇ ਨੇ ਵੀ ਉਹ ਪੁਲਿਸ ਤੇ ਫੌਜ ਦੀ ਵਰਦੀ 'ਚ ਵੀ ਆਏ ਸੀ। ਤਾਂ ਜੇਕਰ ਉਹ ਇੰਜ ਆਏ, ਜੇਕਰ ਉੱਥੇ ਅਸਲੀ ਫੌਜ ਜਾਂ ਅਸਲੀ ਪੁਲਿਸ ਦੇ ਜਵਾਨ ਤੈਨਾਤ ਹੁੰਦੇ ਤਾਂ ਕੀ ਉਹ ਇੰਜ ਆ ਸਕਦੇ ਸੀ? ਕੀ ਉਹ ਇੰਜ ਕਰ ਸਕਦੇ ਸੀ? ਪਰ ਜਦੋਂ ਆਮ ਲੋਕਾਂ ਦੀ ਰਾਖੀ ਦੇ ਲਈ ਉੱਥੇ ਕੋਈ ਫੌਜ ਪੁਲਿਸ ਨਹੀਂ ਸੀ, ਔਰ ਦੱਸਿਆ ਜਾਂਦਾ ਕਿ ਘਟਨਾ ਵਾਪਰਨ ਤੋਂ ਕਾਫੀ ਟਾਈਮ ਬਾਅਦ ਉੱਥੇ ਫੌਜ ਪੁਲਿਸ ਆਈ, ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜਵਾਬ ਕੌਣ ਦੇਵੇਗਾ? ਜਦੋਂ ਬੀਜੇਪੀ ਕਹਿੰਦੀ ਹੈ, ਹੋਰ ਜਿੱਥੇ ਬੀਜੇਪੀ ਦੀ ਸਰਕਾਰ ਨਾ ਹੋਵੇ ਉੱਥੇ ਜੇ ਕੁਝ ਘਟਨਾ ਵਾਪਰਦੀ ਹੈ ਤਾਂ ਬੀਜੇਪੀ ਕਹਿੰਦੀ ਹੈ ਮੁੱਖ ਮੰਤਰੀ ਅਸਤੀਫਾ ਦੇਵੇ, ਤਾਂ ਫਿਰ ਹੁਣ ਗ੍ਰਹਿ ਮੰਤਰੀ ਅਸਤੀਫਾ ਕਿਉਂ ਨਹੀਂ ਦਿੰਦਾ? ਔਰ ਸਭ ਤੋਂ ਵੱਡਾ ਸਵਾਲ, ਜਿਹੜਾ ਮੀਡੀਆ ਇਸ ਤਰ੍ਹਾਂ, ਮੀਡੀਆ ਦਾ ਇੱਕ ਹਿੱਸਾ ਔਰ ਇੱਕ ਗੰਦੀ ਸਿਆਸਤ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ, ਇਹਨੂੰ ਹਿੰਦੂ ਮੁਸਲਮ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ, ਇਹ ਬਿਲਕੁਲ ਗਲਤ ਆ। ਲੋਕਾਂ ਨੂੰ ਇਹਦੇ ਬਾਰੇ ਸੁਚੇਤ ਹੋਣਾ ਚਾਹੀਦਾ। ਅੱਜ ਤੱਕ ਇੱਥੇ ਪਾੜੋ ਤੇ ਰਾਜ ਕਰੋ ਦੀ ਸਿਆਸਤ ਚੱਲਦੀ ਰਹੀ ਆ ਸਦੀਆਂ ਤੋਂ ਲੈ ਕੇ, ਡਿਵਾਈਡ ਐਂਡ ਰੂਲ ਓਵਰ, ਲੋਕਾਂ ਨੂੰ ਆਪਸ ਚ ਪਾੜੋ ਤੇ ਰਾਜ ਕਰੋ ਦੀ ਸਿਆਸਤ ਚੱਲਦੀ ਰਹੀ ਆ। ਪਰ ਇਹੋ ਜਿਹੀਆਂ ਦਰਦਨਾਕ ਘਟਨਾਵਾਂ ਦੇ ਉੱਪਰ ਇਹ ਸਿਆਸਤ ਨਹੀਂ ਚੱਲਣੀ ਚਾਹੀਦੀ, ਬਿਲਕੁਲ ਨਹੀਂ ਚੱਲਣੀ ਚਾਹੀਦੀ, ਭਾਵੇਂ ਉਹ ਕੋਈ ਵੀ ਪਾਰਟੀ ਹੋਵੇ, ਇਹੋ ਜਿਹੀ ਘਟੀਆ ਸਿਆਸਤ ਨਹੀਂ ਕਰਨੀ ਚਾਹੀਦੀ। ਹੁਣ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਕਸ਼ਮੀਰ ਦੇ ਲੋਕਾਂ ਨੇ ਪੂਰਾ ਕਸ਼ਮੀਰ ਬੰਦ ਕੀਤਾ, ਜੰਮੂ ਕਸ਼ਮੀਰ ਤੋਂ ਲੈ ਕੇ ਤੇ ਲੇਹ ਲਦਾਖ ਤੱਕ ਅੱਜ ਲੋਕਾਂ ਨੇ ਬੰਦ ਕੀਤਾ। ਚਾਲੀ ਸਾਲਾਂ 'ਚ ਪਹਿਲੀ ਵਾਰ ਲੋਕਾਂ ਨੇ ਇੰਨਾ ਬੰਦ ਕੀਤਾ, ਮਤਲਬ ਪੂਰਾ ਜੰਮੂ ਕਸ਼ਮੀਰ ਲੋਕਾਂ ਨੇ ਲੌਕ ਕਰਤਾ ਰੋਸ ਦੇ ਵਿੱਚ, ਦੁੱਖ ਦੇ ਵਿੱਚ। ਉੱਥੇ ਮੁਸਲਮਾਨ ਜਿਹੜੇ ਭੈਣਾਂ ਭਰਾ ਉਹ ਰੋਂਦੇ ਨਜ਼ਰ ਆਏ ਨੇ। ਮੇਰੇ ਮੇਰੀ ਸੋਚ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਜ਼ਹਬ ਦੀ ਨਫ਼ਰਤ ਨਹੀਂ, ਕੋਈ ਧਰਮ ਦੀ ਨਫ਼ਰਤ ਨਹੀਂ। ਇਸ ਕਰਕੇ ਮੇਰੀ ਨਜ਼ਰ ਕਿਸੇ ਨੂੰ ਧਰਮ ਤੇ ਜਾਤ ਦੇ ਆਧਾਰ ਤੇ ਚੰਗਾ ਮਾੜਾ ਨਹੀਂ ਮੰਨਦੀ। ਮੈਨੂੰ ਅੱਜ ਦਿਖਿਆ ਉਹ ਲੋਕ, ਜੰਮੂ ਕਸ਼ਮੀਰ ਦੇ ਲੋਕਾਂ ਦੀ ਇਹ ਹਰਕਤ ਨਹੀਂ ਹੈਗੀ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ, ਉਹਨਾਂ ਦਾ ਤਾਂ ਚੁੱਲ੍ਹਾ ਹੀ, ਉਹਨਾਂ ਦਾ ਤਾਂ ਘਰ ਹੀ ਇਹ ਜਿਹੜੇ ਦੂਰੋਂ ਲੋਕ ਉੱਥੇ ਘੁੰਮਣ ਜਾਂਦੇ ਆ ਉਹਦੇ ਸਿਰ ਤੇ ਚੱਲਦਾ। ਉੱਥੇ ਕਿਹੜਾ ਕਣਕ, ਝੋਨਾ, ਮੱਕੀਆਂ, ਕਮਾਦ ਜਾਂ ਬਾਜਰੇ ਹੁੰਦੇ ਨੇ, ਤੇ ਨਾ ਹੀ ਉੱਥੇ ਕੋਈ ਬਹੁਤ ਵੱਡੀ ਇੰਡਸਟਰੀ ਫੈਕਟਰੀਆਂ ਨੇ।
ਜੰਮੂ ਕਸ਼ਮੀਰ ਦੇ ਲੋਕਾਂ ਦਾ ਚੁੱਲ੍ਹਾ ਹੀ ਇਹਨਾਂ ਸੈਲਾਨੀਆਂ ਦੇ ਆਉਣ ਨਾਲ ਤਪਦਾ, ਇਸ ਕਰਕੇ ਜੰਮੂ ਕਸ਼ਮੀਰ ਦੇ ਲੋਕ ਇਹ ਕੰਮ ਨਹੀਂ ਕਰ ਸਕਦੇ। ਜਿਹਨੇ ਵੀ ਇਹ ਕੰਮ ਕੀਤਾ, ਇਹ ਸਾਜ਼ਿਸ਼ ਕੀਤੀ ਆ, ਉਹ ਜੰਮੂ ਕਸ਼ਮੀਰ ਦਾ ਵਿਰੋਧੀ ਆ, ਉਹ ਜੰਮੂ ਕਸ਼ਮੀਰ ਦਾ ਸਕਾ ਨਹੀਂਗਾ। ਇਹ ਹੁਣ ਪਛਾਣਨਾ ਤੇ ਫੜਨਾ ਚਾਹੀਦਾ ਹੈ ਵੀ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਤੇ ਜੰਮੂ ਕਸ਼ਮੀਰ ਨਾਲ ਤਕਲੀਫ ਕਿਹਨੂੰ ਕਿਹਨੂੰ ਹੈ, ਉਹ ਕਿਹੜੀ ਕਿਹੜੀ ਸੋਚ, ਕਿਹੜੀ ਕਿਹੜੀ ਸਿਆਸਤ ਹੈ ਜਿਹਨੂੰ ਜੰਮੂ ਕਸ਼ਮੀਰ ਨਾਲ ਤਕਲੀਫ ਰਹੀ ਹੈ ਅੱਜ ਤੱਕ। ਲਾਜ਼ਮੀ ਇਹ ਜਿਹੜੀ ਘਿਨਾਉਣੀ ਹਰਕਤ ਕਰਨ ਵਾਲੇ ਨੇ ਉਹ ਉਹਨਾਂ ਚੋਂ ਨਿਕਲਣਗੇ। ਹੁਣ ਮੈਂ ਰੋਜ਼ ਕਹਿਣਾ, ਵੱਖ-ਵੱਖ ਪਾਰਟੀਆਂ ਦੇ ਨਾਲ ਕੁਝ ਚਮਚੇ ਕੜਛੇ ਜੁੜੇ ਨੇ। ਵੋਟਰ ਸਪੋਰਟਰ ਹੋਣ ਤੱਕ ਤਾਂ ਕੰਮ ਠੀਕ ਹੁੰਦਾ, ਪਰ ਜਿਹੜੇ ਚਮਚੇ ਕੜਛੇ ਬਣ ਜਾਂਦੇ ਨੇ, ਇਹਨਾਂ ਨੇ ਬੇੜਾ ਗਰਕ ਕੀਤਾ। ਅੱਜ ਮੇਰੀ ਗੱਲ ਕੁਝ ਕੁਝ ਕੁ ਪਾਰਟੀਆਂ ਦੇ ਜਿਹੜੇ ਚਮਚੇ ਆ ਉਹਨਾਂ ਨੂੰ ਪਸੰਦ ਨਹੀਂ ਆਉਣੀ, ਉਹਨਾਂ ਨੂੰ ਗਲਤ ਲੱਗੂਗੀ, ਪਰ ਮੈਂ ਠੋਕ ਵਜਾ ਕੇ ਕਹਿਣਾ ਕਿ ਇਹ ਮਾਹੌਲ ਜੋ ਪੂਰੇ ਭਾਰਤ 'ਚ ਕਈ ਲੋਕਾਂ ਨੇ ਬਣਾਇਆ, ਅਸਲ 'ਚ ਲੋਕਾਂ ਨੇ ਨਹੀਂ ਬਣਾਇਆ, ਕੁਝ ਘਟੀਆ ਸਿਆਸਤਾਂ ਨੇ ਬਣਾਇਆ। ਭਾਵੇਂ ਇੱਥੇ ਪਹਿਲਗਾਮ ਦੇ ਵਿੱਚ ਇਹ ਘਟਨਾ ਵਾਪਰੀ ਆ ਤੇ ਭਾਵੇਂ ਕੋਈ ਕਿਸੇ ਨੂੰ ਧੱਕੇ ਨਾਲ ਇਹ ਕਹਿੰਦਾ, ਕਈ ਵਾਰੀ ਘਟਨਾਵਾਂ ਆਪਾਂ ਸੁਣਦੇ ਆ, ਧੱਕੇ ਨਾਲ ਕਿਹਾ ਜਾਂਦਾ ਬੋਲ ਜੈ ਸ਼੍ਰੀ ਰਾਮ। ਉਹ ਘਟਨਾਵਾਂ ਤੇ ਇਹ ਘਟਨਾਵਾਂ ਦੋਨੇ ਗਲਤ ਨੇ। ਔਰ ਪਿਛਲੇ ਦਿਨਾਂ ਤੋਂ ਇੱਕ ਹੋਰ ਇੱਥੇ ਵੇਖਣ ਨੂੰ ਗੱਲਾਂ ਮਿਲੀਆਂ, ਕਈ ਥਾਵਾਂ ਤੇ ਇਹ ਪ੍ਰਚਾਰ ਕੀਤਾ ਗਿਆ ਵੀ ਐਸ ਭਾਈਚਾਰੇ ਦੇ ਲੋਕਾਂ ਦੀਆਂ ਦੁਕਾਨਾਂ ਤੋਂ ਤੇ ਰੇਹੜੀਆਂ ਤੋਂ ਚੀਜ਼ ਨਾ ਖਰੀਦੋ, ਇਹਨਾਂ ਨੂੰ ਪੈਸੇ ਨਾ ਵਟਾਓ, ਐਸ ਭਾਈਚਾਰੇ ਦੀ ਦੁਕਾਨ ਤੋਂ ਚੀਜ਼ ਲਓ। ਜਿਨ੍ਹਾਂ ਨੇ ਇਹ ਮਾਹੌਲ ਬਣਾਇਆ ਤੇ ਵਧਾਇਆ, ਉਹਨਾਂ ਨੇ ਇਹ ਨਫ਼ਰਤ ਨੂੰ ਪਾਣੀ ਪਾਇਆ, ਪਾਣੀ ਪਾਇਆ, ਪਾਣੀ ਪਾਇਆ। ਜੇ ਕਹਿੰਦੇ ਹੋ ਕਿ ਰੱਬ ਇੱਕ ਹੈ, ਸਾਰੇ ਕਹਿੰਦੇ ਹੋ ਕਿ ਗੋਡ is one ਕਹਿੰਦੇ ਹੋ, ਤਾਂ ਫਿਰ ਜੇ ਗੋਡ is one, ਜੇ ਰੱਬ ਇੱਕ ਹੈ, ਤਾਂ ਫਿਰ ਤੁਹਾਡੀਆਂ ਆ ਇਨਸਾਨਾਂ ਦੀਆਂ ਇਨਸਾਨਾਂ ਨਾਲ ਨਫ਼ਰਤਾਂ ਕਾਹਦੀਆਂ ਨੇ? ਸਾਰੇ ਧਰਮਾਂ ਦੇ ਲੋਕ ਇਹ ਕਹਿੰਦੇ ਨੇ ਕਿ ਸਾਡਾ ਧਰਮ ਉਸ ਇੱਕ ਰੱਬ ਨੇ ਚਲਾਇਆ, ਉਹਨੇ ਸਾਨੂੰ ਨਿਯਮ ਦਿੱਤੇ, ਉਹਨੇ ਸਾਨੂੰ ਰੂਲ ਦਿੱਤੇ। ਤਾਂ ਸਵਾਲ ਇਹ ਮੈਂ ਪੁੱਛਣਾ ਚਾਹਣਾ ਸਾਰੇ ਭੈਣਾਂ ਭਰਾਵਾਂ ਤੋਂ, ਗੁਰਬਾਣੀ ਕਹਿੰਦੀ ਹੈ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਤੇ ਜੇ ਤੁਸੀਂ ਮੰਨਦੇ ਹੋ ਕਿ ਏਕ ਪਿਤਾ ਏਕ ਕੇ ਹਮ ਬਾਰਕ, ਜੇ ਮੰਨਦੇ ਹੋ ਰੱਬ ਇੱਕ, ਜਾਂ ਕਹੋ ਵੀ ਰੱਬ ਕਈ ਸਾਰੇ ਨੇ, ਫਿਰ ਮਜਬਾਂ ਦੇ ਨਾਂ ਤੇ ਵੱਖ-ਵੱਖ ਧਰਮਾਂ ਦੇ ਵੱਖ-ਵੱਖ ਰੂਲਾਂ ਦੇ ਨਾਂ ਤੇ ਨਫ਼ਰਤ ਕਰ ਲਓ। ਪਰ ਜੇ ਕਹਿੰਦੇ ਹੋ ਕਿ ਰੱਬ ਇੱਕ ਹੈ, ਤਾਂ ਫਿਰ ਤੁਹਾਡੀਆਂ ਲੜਾਈਆਂ ਕਾਹਦੀਆਂ ਨੇ, ਫਿਰ ਨਫ਼ਰਤਾਂ ਕਾਹਦੀਆਂ ਨੇ? ਆ ਜਿਹੜੀ ਗੱਲ ਜ਼ੋਰ ਦੇ ਕੇ ਫੈਲਾਈ ਜਾ ਰਹੀ ਹੈ ਵੀ ਪਹਿਲਾਂ ਧਰਮ ਪੁੱਛਿਆ, ਪਹਿਲਾਂ ਧਰਮ ਪੁੱਛਿਆ। ਕੁਝ ਕੁ ਗੋਦੀ ਮੀਡੀਆ ਦੇ ਚੈਨਲਾਂ ਨੇ ਇਸ ਗੱਲ ਨੂੰ ਬੜੀ ਤੂਲ ਦਿੱਤੀ ਹੈ। ਮੈਂ ਕਹਿੰਦਾ ਓਏ ਨਫ਼ਰਤੀਓ, ਇਹ ਨਫ਼ਰਤ ਦੀ ਅੱਗ ਜਿਹੜੀ ਤੁਸੀਂ ਭੜਕਾ ਰਹੇ ਹੋ ਨਾ, ਇਹ ਪਤਾ ਨਹੀਂ ਕਦੋਂ ਤੁਹਾਡਾ ਵੀ ਨੁਕਸਾਨ ਕਰ ਜਾਏਗੀ। ਇਸ ਕਰਕੇ ਪਾਣੀ ਪਾਓ, ਪਾਣੀ ਪਾਓ, ਇਹ ਧਰਮਾਂ ਮਜ਼ਹਬਾਂ ਦੀਆਂ ਨਫ਼ਰਤਾਂ ਨਾ ਫੈਲਾਓ। ਕਿਸੇ ਵੀ ਧਰਮ ਦੇ ਵਿੱਚ ਸਾਰੇ ਲੋਕ ਮਾੜੇ ਨਹੀਂ, ਕਿਸੇ ਵੀ ਧਰਮ 'ਚ ਸਾਰੇ ਚੰਗੇ ਨਹੀਂ। ਚੰਗੀ ਤੇ ਮਾੜੀ ਸੋਚ ਹੁੰਦੀ ਆ, ਉਹ ਜਿਹਦੇ ਅੰਦਰ ਵੀ ਘਰ ਕਰ ਗਈ ਉਹ ਬੰਦਾ ਮਾੜਾ, ਤੇ ਜਿਹਦੇ 'ਚ ਚੰਗੀ ਸੋਚ ਘਰ ਕਰ ਗਈ ਉਹ ਬੰਦਾ ਚੰਗਾ। ਹੁਣ ਤੁਸੀਂ ਇਹ ਦੱਸੋ, ਜੰਮੂ ਤੇ ਕਸ਼ਮੀਰ ਜਿਨ੍ਹਾਂ ਲੋਕਾਂ ਨੇ ਸਾਰਾ ਲੌਕ ਕੀਤਾ, ਅੱਜ ਬੰਦ ਕੀਤਾ ਵਿਰੋਧ ਦੇ ਵਿੱਚ, ਉਹ ਸਾਰੇ ਮੁਸਲਮ ਨੇ। ਮੋਮਬੱਤੀ ਮਾਰਚ ਕੀਤੇ ਲੋਕਾਂ ਨੇ, ਉਹ ਕਹਿੰਦੇ ਸਾਡੇ ਲਈ ਟੂਰਿਸਟ ਸਾਡੇ ਮਹਿਮਾਨ ਨੇ, ਟੂਰਿਸਟ ਸਾਡੀ ਜਾਨ ਨੇ, ਉਹ ਕਹਿ ਰਹੇ ਨੇ। ਪਰ ਪਤਾ ਨਹੀਂ ਕਿਉਂ ਇਹ ਇੱਕ ਮੀਡੀਆ ਦਾ ਇੱਕ ਹਿੱਸਾ ਤੇ ਇੱਕ ਇਹ ਕੁਛ ਨਫ਼ਰਤੀ ਸਿਆਸਤ, ਇਹਦਾ ਜ਼ੋਰ ਅੱਜ ਵੀ ਇਸ ਗੱਲ ਤੇ ਲੱਗਾ ਵੀ ਇਹਨੂੰ ਹਿੰਦੂ ਮੁਸਲਮ ਦਾ ਮੁੱਦਾ ਬਣਾਓ, ਇਹਨੂੰ ਹਿੰਦੂ ਮੁਸਲਮ ਦਾ ਮੁੱਦਾ ਬਣਾਓ। ਬਿਲਕੁਲ ਗਲਤ ਅੱਗ ਨੂੰ ਤੁਸੀਂ ਘਿਓ ਪਾ ਰਹੇ ਹੋ, ਗਲਤ ਕਰ ਰਹੇ ਹੋ। ਮੈਂ ਕਹੂੰਗਾ ਭੈਣੋ ਭਰਾਓ, ਇਸ ਸੋਚ ਦਾ ਵਿਰੋਧ ਕਰੋ। ਜਿਹੜੇ ਵੀ ਧਾਰਮਿਕ ਭਾਈਚਾਰੇ ਨਾਲ ਜੁੜੇ ਹੋ, ਸਲਾਮ ਹੈ, ਸਲੂਟ ਹੈ, ਜਿਉਂਦੇ ਵਸਦੇ ਰਹੋ। ਪਰ ਆ ਜਿਹੜੇ ਲੋਕ ਇਹ ਨਫ਼ਰਤਾਂ ਫੈਲਾਉਂਦੇ ਨੇ ਨਾ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਭਾਸ਼ਾ ਦੇ ਨਾਂ ਤੇ, ਕਿਸੇ ਵੀ ਇਸ ਤਰ੍ਹਾਂ ਦੇ ਨਾਂ ਤੇ, ਉਹਨਾਂ ਨੂੰ ਪਛਾਣ ਕਰੋ। ਇਹਨਾਂ ਨੇ ਆਪਣੇ ਵਿੱਚ ਵੰਡੀਆਂ ਪਾ ਕੇ ਰਾਜ ਕੀਤਾ, ਆਪਣੇ ਫਾਇਦੇ ਲਏ, ਕੁਰਸੀਆਂ ਲਈਆਂ, ਪਰ ਲੋਕਾਂ ਦਾ ਘਾਣ ਹੋਇਆ। ਹੁਣ ਆ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਇਹ ਘਟਨਾ ਕੀਤੀ ਹੈ, ਕੀ ਉਹ ਇਨਸਾਨ ਨੇ? ਉਹ ਉਹਨਾਂ ਨੂੰ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ, ਸਭ ਤੋਂ ਵੱਧ ਲਾਹਨਤ ਉਹ ਪਾ ਰਹੇ ਨੇ। ਉਹ ਕਹਿ ਰਹੇ ਆ ਇਹ ਅੱਲਾ ਦੇ ਬੰਦੇ ਹੋ ਹੀ ਨਹੀਂ ਸਕਦੇ। ਔਰ ਅੱਜ ਜਦੋਂ ਅੱਜ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਹਿੰਦੂ ਤੇ ਮੁਸਲਮਾਨਾਂ ਨੇ ਇਕੱਠੇ ਜਲੂਸ ਕੱਢੇ ਵਿਰੋਧ 'ਚ, ਹਿੰਦੂ ਤੇ ਮੁਸਲਮਾਨਾਂ ਤੇ ਸਿੱਖਾਂ ਨੇ ਇਕੱਠੇ ਜਲੂਸ ਕੱਢੇ ਆ, ਤੇ ਜਿਹੜੀ ਨਫ਼ਰਤ ਦੀ ਸਿਆਸਤ ਆ ਨਾ, ਉਹਨੂੰ ਚੰਗਾ ਨਹੀਂ ਲੱਗਾ। ਉਹ ਨਫ਼ਰਤ ਦੀ ਸਿਆਸਤ ਨੂੰ ਹੱਥਾਂ ਪੈਰਾਂ ਦੀ ਪਈ ਆ ਵੀ ਯਾਰ ਇਹ ਇਕੱਠੇ ਹੋ ਰਹੇ ਨੇ, ਇਹ ਇਕੱਠੇ ਕਿਉਂ ਹੋ ਰਹੇ ਨੇ? ਉਸ ਨਫ਼ਰਤ ਦੀ ਸਿਆਸਤ ਨੂੰ ਪਛਾਣਨ ਦੀ ਲੋੜ ਆ। ਪਛਾਣ ਲਓ ਭਰਾਓ ਉਹਨੂੰ, ਉਹਨੂੰ ਪਛਾਣੋ, ਉਹਦਾ ਵਿਰੋਧ ਕਰੋ। ਸੋ ਇਹ ਜਿਹੜਾ ਕੁਛ ਇਹ ਪਹਿਲਗਾਮ ਦੇ ਵਿੱਚ ਹੋਇਆ, ਇਹਦੇ ਉੱਪਰ ਤੁਸੀਂ ਵੀ ਆਪਣਾ ਵਿਚਾਰ ਲਿਖੋ। ਮੈਂ ਕਹੂੰਗਾ ਕਿ ਜਿਹੜੀ ਜਾਨ ਦੀ ਕੀਮਤ ਆ ਨਾ, ਉਹ ਇਕੱਲੇ ਗ੍ਰਹਿ ਮੰਤਰੀ ਜਾਂ ਮੰਤਰੀਆਂ ਦੀ ਹੀ ਨਹੀਂ ਹੁੰਦੀ, ਆਮ ਲੋਕਾਂ ਦੀ ਵੀ ਹੁੰਦੀ ਆ। ਉੱਥੇ ਕਿਉਂ ਨਹੀਂ ਸੀ ਲਾਈ ਗਈ ਸਿਕਿਉਰਿਟੀ ਜਿੱਥੇ ਇੰਨੇ ਲੋਕ ਗਏ? ਇਹ ਇੱਕ ਬਹੁਤ ਵੱਡਾ ਸਵਾਲ ਆ।